ਅ, ਸਰਦਾਰ ਅਵਤਾਰ ਸਿੰਘ ਜੀ, ਕਿਤੇ ਨਾ ਕਿਤੇ ਕੀ ਫਿਰ ਕੌਮ ਨੇ ਚੇਤੰਨ ਹੋਣ ਦਾ ਅ, ਸਬੂਤ ਦਿੱਤਾ ਹੈਗਾ ਜਿਸ ਤਰੀਕੇ ਦੇ ਨਤੀਜੇ ਆਏ ਨੇ, ਅ, ਜਾਂ ਆਪਾਂ ਕਹਿ ਲਈਏ ਕਿ ਬਾਈ ਆਜ਼ਾਦ ਉਮੀਦਵਾਰ ਜਿੱਤ ਜਾਣੇ, ਅ, ਜਿਹੜਾ ਹੈਗਾ ਝੀਂਡਾ ਹੋਣਾ ਦਾ ਗਰੁੱਪ ਹੈਗਾ ਹੈ, ਉਹਨਾਂ ਦੇ ਜਿਹੜੇ ਦਸ ਗਿਆਰਾਂ ਮੈਂਬਰ, ਔਰ ਕਿਹਾ ਜਾ ਰਿਹਾ ਕਿ ਸਤਾਰਾਂ ਅਠਾਰਾਂ ਮੈਂਬਰ ਤੱਕ ਉਹਨਾਂ ਦੀ ਜਿਹੜੀ ਗਿਣਤੀ ਹੋ ਚੁੱਕੀ ਹੈ।
ਜਿਹੜਾ ਹੈਗਾ ਵੀ ਸਿੱਖ ਸੰਗਤ ਨੇ ਬੜੀ ਚੇਤਨਤਾ ਨਾਲ ਹਾਂ ਆਪਣੀ ਜਿਹੜੀ ਹੈਗੀ ਆ ਵੀ ਜਿੱਦਾਂ ਕਹਿੰਦੇ ਨੇ ਵੀ ਆਤਮਾ ਦੀ ਆਵਾਜ਼, ਜਿਹੜੀ ਅਣਖ ਦੀ ਤੇ ਆਤਮਾ ਦੀ ਆਵਾਜ਼ ਹੁੰਦੀ ਆ, ਉਹ ਚਲਾਈ ਹੈਗੀ ਆ।
ਹੂੰ ਹੂੰ
ਹੁਣ ਇਹ ਨਾ ਹੋਵੇ ਵੀ ਅਕਾਲੀ ਦਲ ਆਪਣੀ ਤਾਕਤ ਆ ਜਿਹੜੀ ਹਲੇ ਵੀ ਪੈਸੇ ਦੀ ਤਾਕਤ ਆ, ਉਹਦੇ ਨਾਲ ਕੁਝ ਆਜ਼ਾਦ ਮੈਂਬਰਾਂ ਨੂੰ ਖਰੀਦ ਕੇ ਤੇ ਉੱਥੇ ਕੋਈ ਗੜਬੜਾਂ ਕਰਨ ਦੀ ਕੋਸ਼ਿਸ਼ ਕਰੇ।
Jathedar Baljit Singh Daduwal, ਉਹਨਾਂ ਦਾ ਜਿਹੜਾ ਹਾਰ ਜਾਣਾ, ਔਰ ਉਹ ਵੀ ਇੱਕ ਆਪਾਂ ਕਹਿ ਲਈਏ ਕਿ ਆਮ ਘਰ ਦੇ ਅ, ਨੌਜਵਾਨ ਦੇ ਵੱਲੋਂ ਇੱਕ ਵੱਡੀਆਂ ਵੋਟਾਂ ਦੇ ਨਾਲ ਹਾਰਨਾ, ਇਹਨੂੰ ਕਿਵੇਂ ਦੇਖਦੇ ਹੈਗੇ ਹੋ? ਉਹਨਾਂ ਨੇ ਤੇ ਉਸੇ ਵੇਲੇ ਵੀਡੀਓ ਜਾਰੀ ਕਰਕੇ welcome ਕੀਤਾ ਜੀ, ਅਸੀਂ ਇਹਨਾਂ ਚੋਣਾਂ ਲਈ ਜੋ ਜੋ ਕੀਤਾ ਹੈਗਾ, ਪਰ ਇਹਨੂੰ ਫਿਰ ਉੱਥੇ ਸਿੱਖ ਸਾਈਕੀ ਦੀ ਮਾਨਸਿਕਤਾ ਕੀ ਹੈ, ਕਿਹੜੀਆਂ ਗੱਲਾਂ ਕਰਕੇ ਉਹਨਾਂ ਨੇ ਰੱਦ ਕਰ ਦਿੱਤਾ ਇਹਨਾਂ ਨੂੰ?
ਵੀ ਬਾਬਾ ਬਲਜੀਤ ਸਿੰਘ ਦਾਦੂਵਾਲ ਵਰਗਾ ਇੰਨਾ ਚਰਚਿਤ ਚਿਹਰਾ ਜੇ ਸਤਾਰਾਂ ਸੌ ਇਕਹੱਤਰ ਵੋਟਾਂ ਨਾਲ ਹਾਰ ਜਾਂਦਾ, ਉਹਨੂੰ ਹੁਣ ਆਪਣੇ ਆਤਮ ਚੀਨਣ ਕਰਨਾ ਚਾਹੀਦਾ ਵੀ ਮੈਂ ਗਲਤੀ ਕੀ ਕਰ ਰਿਹਾ।
ਜੀ ਜੀ ਹੂੰ ਜੀ ਜੀ
ਜੇ ਇੱਕ ਸਧਾਰਨ ਗੁਰਸਿੱਖ ਬੱਚਾ ਏਡੇ ਵੱਡੇ ਲੀਡਰ ਨੂੰ ਹਰਾ ਦਿੰਦਾ, ਸੋ ਸਾਰਾ ਕੁਝ ਸੈਲਫ ਐਕਸਪਲੇਨਡ ਪਿਆ ਹੈਗਾ।
ਹੂੰ ਹੂੰ ਹੂੰ
ਬਾਬਾ ਬਲਜੀਤ ਸਿੰਘ ਪੰਥਕ ਟਰੈਕ ਤੋਂ ਟੁੱਟ ਕੇ Modi ਵਾਲੇ ਟਰੈਕ ਤੇ ਚੜੇ ਹੋਏ।
ਹੂੰ ਹੂੰ
ਸੋ ਅੱਜ ਪਿੰਡ ਦੇ ਲੋਕਾਂ ਨੇ ਦੱਸਤਾ ਵੀ ਬਾਬਾ ਬਲਜੀਤ ਸਿੰਘ ਦੀ ਰਾਜਨੀਤੀ ਆ ਜਿਹੜੀ, ਉਹ ਪੰਥ ਦੀ ਰਾਜਨੀਤੀ ਨਾਲ ਮੇਲ ਨਹੀਂ ਖਾਂਦੀ।
ਹੂੰ ਹੂੰ ਹੂੰ
ਉਹਦੇ ਵਿੱਚ ਹਉਮੈ ਆ, ਉਹਦੇ ਵਿੱਚ ਲਾਲਚ ਆ, ਜਾਂ ਉਹਦੇ ਵਿੱਚ ਇੱਕ ਤਰ੍ਹਾਂ ਨਾਲ ਰਾਜਨੀਤਿਕ ਤੌਰ ਤੇ ਮੈਨੀਪੂਲੇਸ਼ਨ ਕਰਕੇ ਅੱਗੇ ਵਧਣ ਦੀ ਲਾਲਸਾ ਹੈਗੀ ਆ।
ਹੂੰ ਹੂੰ ਜੀ ਜੀ ਨੇ ਹਰਿਆਣਾ ਕਮੇਟੀ ਦੀਆਂ ਚੋਣਾਂ ਹੋਈਆਂ, ਨਤੀਜੇ ਆਏ ਔਰ ਨਤੀਜਿਆਂ ਨੇ ਅ, ਆਪਾਂ ਕਹਿ ਲਈਏ ਕਿ ਬਹੁਤਿਆਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਹੈਰਾਨ ਕਰ ਦਿੱਤਾ। ਅ, ਸਰਦਾਰ ਅਵਤਾਰ ਸਿੰਘ ਜੀ, ਕਿਤੇ ਨਾ ਕਿਤੇ ਕੀ ਫਿਰ ਕੌਮ ਨੇ ਚੇਤੰਨ ਹੋਣ ਦਾ ਅ, ਸਬੂਤ ਦਿੱਤਾ ਹੈਗਾ ਜਿਸ ਤਰੀਕੇ ਦੇ ਨਤੀਜੇ ਆਏ ਨੇ, ਅ, ਜਾਂ ਆਪਾਂ ਕਹਿ ਲਈਏ ਕਿ ਬਾਈ ਆਜ਼ਾਦ ਉਮੀਦਵਾਰ ਜਿੱਤ ਜਾਣੇ, ਅ, ਜਿਹੜਾ ਹੈਗਾ ਝੀਂਡਾ ਹੋਣਾ ਦਾ ਗਰੁੱਪ ਹੈਗਾ ਹੈ, ਉਹਨਾਂ ਦੇ ਜਿਹੜੇ ਦਸ ਗਿਆਰਾਂ ਮੈਂਬਰ, ਔਰ ਕਿਹਾ ਜਾ ਰਿਹਾ ਕਿ ਸਤਾਰਾਂ ਅਠਾਰਾਂ ਮੈਂਬਰ ਤੱਕ ਉਹਨਾਂ ਦੀ ਜਿਹੜੀ ਗਿਣਤੀ ਹੋ ਚੁੱਕੀ ਹੈ, ਤੇ ਆਉਣ ਵਾਲੇ ਦਿਨਾਂ 'ਚ ਉਹ ਸ਼ਾਇਦ ਕਿਉਂਕਿ ਚੌਵੀ ਪੱਚੀ ਤਰੀਕ ਦੇ ਲਾਗੇ ਜਾਗੇ ਜਿਹੜਾ ਇਜਲਾਸ ਹੋਣਾ ਉਸ ਦੇ ਵਿੱਚ ਉਹ ਪ੍ਰਧਾਨ ਵੀ ਬਣ ਸਕਦੇ ਨੇ।
ਹਾਂਜੀ, ਕਾਫੀ ਚੇਤਨਤਾ ਆਪਾਂ ਦੇਖ ਸਕਦੇ ਹੈਗੇ ਆ ਵੀ ਸਾਰੀਆਂ ਪਾਰਟੀਆਂ ਦੀ ਆਪਣੀ ਮੈਨੀਪੂਲੇਸ਼ਨ ਦੇ ਬਾਵਜੂਦ ਪ੍ਰਚਾਰ ਜਾਂ ਜੋ ਵੀ ਉਹ ਢੰਗ ਤਰੀਕੇ, ਸ਼ਰਾਬਾਂ ਤੇ ਹੋਰ ਪੈਸੇ ਵੰਡਣਾ, ਉਹ ਜ਼ਿਆਦਾ ਮੈਨੀਪੂਲੇਸ਼ਨ ਦੇ ਬਾਵਜੂਦ ਸੋ ਸਿੱਖ ਸੰਗਤ ਨੇ ਇੱਕ ਆਪਣੇ ਤੌਰ ਤੇ ਜਿਹੜਾ ਚੇਤੰਨ ਫੈਸਲਾ ਸੁਣਾਇਆ ਵੀ ਅਸੀਂ ਤੁਹਾਡੀਆਂ ਕਿਸੇ ਦੀਆਂ ਵਾਗਾਂ ਫੜ ਕੇ ਅਸੀਂ ਚੱਲਣ ਵਾਲੇ ਘੋੜੇ ਨਹੀਂ ਹਾਂ, ਸੋ ਤੁਹਾਡੇ ਤੋਂ ਬਿਨਾਂ ਅਸੀਂ ਨੈਤਿਕ ਤੌਰ ਤੇ ਆਜ਼ਾਦੀ ਨਾਲ ਚੱਲਦੇ ਹੈਗੇ।
ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ? ਹੂੰ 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 ਜੀ ਜੀ
ਸੋ ਵੱਡੀ ਗਿਣਤੀ ਵਿੱਚ ਸੋ ਬਾਈ ਦੇ ਕਰੀਬ ਆਜ਼ਾਦ ਉਮੀਦਵਾਰਾਂ ਦਾ ਜਿੱਤ ਜਾਣਾ, ਔਰ ਜਿਹੜੇ ਆਪਣੇ ਤੌਰ ਤੇ ਖੜੇ ਸੀ, ਜਿਹੜੇ ਕਿਸੇ ਪੰਥਕ ਬੋਰਡ ਜਾਂ ਪੰਥਕ ਸਲੇਟ ਦੇ ਥੱਲੇ ਨਹੀਂ ਸੀ ਲੜੇ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਅਕਾਲੀ ਦਲ ਨੇ ਸਿੱਖ ਸੰਗਤ ਬੋਰਡ ਸ਼ਾਇਦ ਇਸ ਤਰ੍ਹਾਂ ਦਾ ਬਣਾ ਕੇ ਕਰਿਆ ਸੀ, ਇਹਨਾਂ ਦੇ ਛੇ ਮੈਂਬਰ ਜਿੱਤੇ ਆ ਮੇਰੇ ਕੋਲ, ਛੇ ਜਾਂ ਪੰਜ ਹੈ ਨਾ, ਮਤਲਬ ਕਿ ਜਿਸ ਦਿਨ ਨਤੀਜੇ ਆਏ ਉਸ ਦਿਨ ਛੇ ਸੀ, ਹੁਣ ਕੋਈ ਅੱਗੇ ਪਿੱਛੇ ਹੋ ਗਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਜੀ ਜੀ ਉਹਨਾਂ ਦੇ ਵੀ ਮੇਰਾ ਖਿਆਲ ਪੰਜ ਕੁ ਮੈਂਬਰ ਜਿਹੜੇ ਜੀ, ਪੰਜ ਜੀ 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 ਹੂੰ ਹੂੰ ਹੂੰ
ਔਰ ਅਕਾਲੀ ਦਲ ਨੇ ਫਖਰ ਨਾਲ ਟਵੀਟ ਕਰਿਆ ਵੀ ਸਾਡੇ ਅਠਾਰਾਂ ਜਿੱਤ ਗਏ ਆ, ਛੇ ਸਾਡੇ ਜਿੱਤੇ ਆ, ਬਾਰਾਂ ਸਾਡੇ ਹਮਾਇਤੀ ਜਿੱਤੇ, ਜਾਣੀ ਦਲਜੀਤ ਸਿੰਘ ਚੀਮਾ ਦਾ ਇਹ ਆ ਰਿਹਾ ਸੀ, ਹਾਲਾਂਕਿ ਉਹ ਬਾਰਾਂ ਉਹਨਾਂ ਨਾਲ ਬਿਲਕੁਲ ਵੀ ਸੰਬੰਧਿਤ ਨਹੀਂ ਨੇ।
ਹੂੰ ਬਾਰਾਂ ਸਾਡੇ ਆਜ਼ਾਦ ਚੋਂ ਹੈਗੇ ਆ ਜੀ। ਹੂੰ ਬਿਲਕੁਲ ਜੀ।
ਸੋ ਇਸ ਤਰ੍ਹਾਂ ਨਾਲ ਵੀ ਜਿਹੜਾ ਹੈਗਾ ਵੀ ਸਿੱਖ ਸੰਗਤ ਨੇ ਬੜੀ ਚੇਤਨਤਾ ਨਾਲ ਆਪਣੀ ਜਿਹੜੀ ਹੈਗੀ ਆ ਵੀ ਜਿੱਦਾਂ ਕਹਿੰਦੇ ਨੇ ਵੀ ਆਤਮਾ ਦੀ ਆਵਾਜ਼, ਜਿਹੜੀ ਅਣਖ ਦੀ ਤੇ ਆਤਮਾ ਦੀ ਆਵਾਜ਼ ਹੁੰਦੀ ਆ, ਉਹ ਚਲਾਈ ਹੈਗੀ ਆ।
ਹੂੰ ਹੂੰ
ਹੁਣ ਇਹ ਨਾ ਹੋਵੇ ਵੀ ਅਕਾਲੀ ਦਲ ਆਪਣੀ ਤਾਕਤ ਆ ਜਿਹੜੀ ਹਲੇ ਵੀ ਪੈਸੇ ਦੀ ਤਾਕਤ ਆ, ਉਹਦੇ ਨਾਲ ਕੁਝ ਆਜ਼ਾਦ ਮੈਂਬਰਾਂ ਨੂੰ ਖਰੀਦ ਕੇ ਤੇ ਉੱਥੇ ਕੋਈ ਗੜਬੜਾਂ ਕਰਨ ਦੀ ਕੋਸ਼ਿਸ਼ ਕਰੇ। ਸੋ ਜੇ ਇਹ ਹੁਣ ਜੇ ਜੇ ਝੀਂਦਾ ਗਰੁੱਪ ਤੇ ਨਲਵੀ ਨਲਵੀ ਗਰੁੱਪ ਵੀ ਜਿਹੜਾ ਹਾਂ ਇਹ ਇਹ ਵੱਖ ਹੋਇਆ ਨਾ, ਤਾਂ ਪੱਤਰਕਾਰ ਸੁਖਦੇਵ ਸਿੰਘ ਨੇ ਉਸੇ ਦਿਨ ਹੀ ਫੇਸਬੁੱਕ ਤੇ ਪਾਇਆ ਹੈਗਾ।
ਹੂੰ ਉਹਨਾਂ ਦੀਆਂ ਵੀ ਤਿੰਨ ਮੈਂਬਰ ਹੈਗੇ ਆ ਜੀ। ਹੂੰ
ਉਹ ਕਹਿੰਦਾ ਵੀ ਜੇ ਬਾਦਲ ਪਰਿਵਾਰ ਨੇ ਉੱਥੇ ਦੇ ਜਿਹੜੇ ਜਿਹੜੇ ਟਰਸਟ ਨੇ, ਸਕੂਲਾਂ ਦੇ ਟਰਸਟ ਤੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਆਪਣੇ ਨੇੜਲੇ ਸਹਿਯੋਗੀਆਂ ਦੇ ਨਾਂ ਨਾ ਕੀਤੀਆਂ ਹੁੰਦੀਆਂ ਤੇ ਹਰਿਆਣੇ ਦੇ ਸਿੱਖਾਂ ਨੂੰ ਵੀ ਬਣਦੀ ਮਾਨਤਾ ਦਿੱਤੀ ਹੁੰਦੀ ਸ਼੍ਰੋਮਣੀ ਕਮੇਟੀ 'ਚ, ਤਾਂ ਅੱਜ ਇਹ ਸ਼੍ਰੋਮ ਇਹ ਇਹ ਨਵੀਂ ਕਮੇਟੀ ਹੋਂਦ ਵਿੱਚ ਨਹੀਂ ਸੀ ਆਉਣੀ।
ਹੂੰ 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 ਜੀ ਜੀ ਹੂੰ ਬਣਨੀ ਨਹੀਂ ਸੀਗੇ ਜੀ।
ਸੋ ਪੁਰਾਣੀ ਦਾ ਹੀ ਉਹ ਹਿੱਸਾ ਰਹਿਣੀ ਸੀਗੀ ਐਸਜੀਪੀਸੀ ਦਾ।
ਹੂੰ
ਉੱਥੇ ਬਹੁਤ ਸਾਰੇ ਵੱਡੇ ਸਕੂਲ ਨੇ, ਖਾਲਸਾ ਸਕੂਲ ਹਨਾ।
ਹੂੰ
ਸੋ ਉਹ ਜਿਹੜੇ ਉਹਨਾਂ ਦੇ ਟਰਸਟ, ਅਸਲ 'ਚ ਟਰਸਟ ਦਾ ਇਹ ਹੁੰਦਾ ਸੀ ਵੀ ਜਿਹੜਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਹਨਾ, ਪ੍ਰੈਜ਼ੀਡੈਂਟ ਐਸਜੀਪੀਸੀ, ਉਹ ਉਹਦਾ ਮੁਖੀ ਹੋਵੇਗਾ।
ਹੂੰ ਹੂੰ ਜੀ
ਪਰ ਪ੍ਰਕਾਸ਼ ਸਿੰਘ ਬਾਦਲ ਨੇ ਉਦੋਂ ਇਹ ਦੋ ਹਜ਼ਾਰ ਦੋ ਵਿੱਚ ਇਹ ਆ ਗਏ ਨੇ, ਦੋ ਹਜ਼ਾਰ ਦੋ ਦੇ ਸਤਾਨਵੇਂ ਤੋਂ ਬਾਅਦ ਹੀ ਪ੍ਰਕਾਸ਼ ਸਿੰਘ ਬਾਦਲ ਨੇ ਇਹ ਕਰ ਲਿਆ ਸੀ, ਬਾਏ ਨੇਮ ਟਰਸਟ ਕਰ ਲਏ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨੇ ਇੱਕ ਦੋ ਤਿੰਨ ਟਰਸਟ ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਬੋਲਦਾ ਵੀ ਪ੍ਰਕਾਸ਼ ਸਿੰਘ ਸਨ ਆਫ ਸਮ, ਉਹ ਚਾਹੇ ਮੁੱਖ ਮੰਤਰੀ ਹੋਵੇ ਪ੍ਰਧਾਨ ਮੰਤਰੀ ਹੋਵੇ, ਡਜ਼ਨਟ ਮੈਟਰ, ਉਹ ਪਰਸਨਲੀ ਹੋ ਗਏ ਸੀ।
ਹੂੰ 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 ਜੀ ਜੀ ਹੂੰ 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 ਹੂੰ
ਇਸ ਤਰ੍ਹਾਂ ਕੁਝ ਆਪਣੇ ਹੋਰ ਵਿਅਕਤੀ ਨੇ ਜਿਹੜੇ ਨਾਲ ਦੇ ਸਾਥੀ ਸੀ, ਜ਼ਮੀਨਾਂ ਦੀ ਅਲਾਟਮੈਂਟ ਮਤਲਬ ਕਿ ਸੈਂਕੜੇ ਏਕੜ ਜ਼ਮੀਨਾਂ ਨੇ,
ਮਤਲਬ ਇੱਕ ਵੱਡਾ ਤੁਸੀਂ ਕਹਿ ਰਹੇ ਹੋ ਕਿ ਉੱਥੇ ਇਹ ਸਭ ਕੁਝ ਚੱਲਦਾ ਹੈਗਾ ਸੀ।
ਹਾਂ ਇੱਕ ਗੈਂਗ ਵਾਂਗ ਆਪਰੇਟ ਹੋ ਰਿਹਾ ਸੀ ਗੁਰਧਾਮਾਂ ਦੀਆਂ, ਸਾਡੇ ਪੰਥ ਦੀਆਂ ਜ਼ਮੀਨਾਂ ਜਾਇਦਾਦਾਂ।
ਹੂੰ ਹੂੰ ਤੇ ਦੂਜੇ ਬੰਨੇ ਇੱਕ ਬਹੁਤ ਚਰਚਿਤ ਨਾਮ ਆਪਾਂ ਕਹਿ ਲਈਏ ਕਿ Jathedar Baljit Singh Daduwal, ਉਹਨਾਂ ਦਾ ਜਿਹੜਾ ਹਾਰ ਜਾਣਾ, ਔਰ ਉਹ ਵੀ ਇੱਕ ਆਪਾਂ ਕਹਿ ਲਈਏ ਕਿ ਆਮ ਘਰ ਦੇ ਨੌਜਵਾਨ ਦੇ ਵੱਲੋਂ ਇੱਕ ਵੱਡੀਆਂ ਵੋਟਾਂ ਦੇ ਨਾਲ ਹਾਰਨਾ, ਇਹਨੂੰ ਕਿਵੇਂ ਦੇਖਦੇ ਹੈਗੇ ਹੋ? ਉਹਨਾਂ ਨੇ ਤੇ ਉਸੇ ਵੇਲੇ ਵੀਡੀਓ ਜਾਰੀ ਕਰਕੇ welcome ਕੀਤਾ ਜੀ, ਅਸੀਂ ਇਹਨਾਂ ਚੋਣਾਂ ਲਈ ਜੋ ਜੋ ਕੀਤਾ ਹੈਗਾ, ਪਰ ਇਹਨੂੰ ਫਿਰ ਉੱਥੇ ਸਿੱਖ ਸਾਈਕੀ ਦੀ ਮਾਨਸਿਕਤਾ ਕੀ ਹੈ, ਕਿਹੜੀਆਂ ਗੱਲਾਂ ਕਰਕੇ ਉਹਨਾਂ ਨੇ ਰੱਦ ਕਰ ਦਿੱਤਾ ਇਹਨਾਂ ਨੂੰ?
ਦੇਖੋ ਇਹ ਤਾਂ ਸੈਲਫ ਐਕਸਪਲੇਨਡ ਆ ਨਾ ਵੀ ਬਾਬਾ ਬਲਜੀਤ ਸਿੰਘ ਦਾਦੂਵਾਲ ਵਰਗਾ ਇੰਨਾ ਚਰਚਿਤ ਚਿਹਰਾ ਜੇ ਸਤਾਰਾਂ ਸੌ ਇਕਹੱਤਰ ਵੋਟਾਂ ਨਾਲ ਹਾਰ ਜਾਂਦਾ, ਉਹਨੂੰ ਹੁਣ ਆਪਣੇ ਆਤਮ ਚੀਨਣ ਕਰਨਾ ਚਾਹੀਦਾ ਵੀ ਮੈਂ ਗਲਤੀ ਕੀ ਕਰ ਰਿਹਾ।
ਹੂੰ ਹੂੰ ਜੀ ਜੀ ਹੂੰ ਜੀ ਜੀ
ਜੇ ਇੱਕ ਸਧਾਰਨ ਗੁਰਸਿੱਖ ਬੱਚਾ ਏਡੇ ਵੱਡੇ ਲੀਡਰ ਨੂੰ ਹਰਾ ਦਿੰਦਾ, ਸੋ ਸਾਰਾ ਕੁਝ ਸੈਲਫ ਐਕਸਪਲੇਨਡ ਪਿਆ ਹੈਗਾ।
ਹੂੰ ਹੂੰ ਹੂੰ
ਬਾਬਾ ਬਲਜੀਤ ਸਿੰਘ ਪੰਥਕ ਟਰੈਕ ਤੋਂ ਟੁੱਟ ਕੇ Modi ਵਾਲੇ ਟਰੈਕ ਤੇ ਚੜੇ ਹੋਏ ਨੇ।
ਹੂੰ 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 ਜੀ
ਸੋ Modi ਵਾਲੇ ਟਰੈਕ ਨੂੰ ਜਿਹੜੇ ਸਭ ਤੋਂ ਆਪਾਂ ਸਭ ਤੋਂ ਪਛੜਿਆ ਹੋਇਆ ਇਲਾਕਾ ਕਹਿ ਸਕਦੇ ਹਾਂ, ਬਠਿੰਡੇ ਜ਼ਿਲ੍ਹੇ ਤੇ ਹਰਿਆਣੇ ਦੀ ਹੱਦ ਤੇ ਕਾਲਾਂ ਵਾਲੀ ਜਿਹੜਾ ਪੈਂਦਾ ਹੈਗਾ।
ਜੀ ਜੀ ਔਰ ਇਹ ਵੀ ਇਹ ਵੀ ਕਿਹਾ ਜਾਂਦਾ ਕਿ ਕਿਤੇ ਨਾ ਕਿਤੇ ਉਸ ਦੇ ਵਿੱਚ ਪਿੰਡ ਵੀ ਸਾਰਿਆਂ ਨਾਲੋਂ ਘੱਟ ਸੀਗੇ, ਬਾਰਾਂ ਪਿੰਡ ਹੀ ਜਿਹੜੇ ਗਿਆਰਾਂ ਬਾਰਾਂ ਪਿੰਡ ਹੀ।
ਸੋ ਮੈਂ ਉੱਥੇ ਵਿਚਰਦਾ ਰਿਹਾ ਹੈਗਾ, ਬਿਲਕੁਲ ਸਧਾਰਨ ਗੁਰਸਿੱਖ ਨੇ। ਦੇਖੋ ਵੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ ਨਾ, ਇਹ ਇਹ ਹੁਣ ਇਹ ਇਹ ਬਹੁਤ ਸਮਝਣ ਵਾਲੀ ਗੱਲ ਹੈਗੀ ਆ ਵੀ ਸਭ ਤੋਂ ਪਛੜਿਆ ਹੋਇਆ ਇਲਾਕਾ ਅਨਪੜ੍ਹਤਾ ਦੀ ਮਾਰ ਹੇਠ ਆਇਆ ਹੋਇਆ ਨਾ।
ਹੂੰ ਜੀ। ਹੂੰ
ਹੁਣ ਜਦੋਂ ਆਪਾਂ ਕਹਿੰਦੇ ਵੀ ਪਛੜਿਆ ਹੋਇਆ, it means ਤੁਸੀਂ ਦੇਖੋ ਵੀ ਕਿੰਨਾ ਚੇਤਨ ਆ ਉਹ ਇਲਾਕਾ।
ਹੂੰ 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 ਮਤਲਬ ਮਹਿਲਾਂ ਨੂੰ ਟੱਕਰ ਕੁੱਲੀ ਵਾਲਿਆਂ ਨੇ ਦਿੱਤੀ ਹੈ।
ਆਪਾਂ ਦੂਜੇ ਪਾਸੇ ਦੇਖਿਓ, ਆਪਾਂ ਮਟੀ ਹਾਂ ਵੀ ਮਟੀ ਆਪਾਂ ਮਟੀਰੀਅਲਿਸਟਿਕ ਨਾ ਦੇਖੀਏ ਵੀ ਆਪਾਂ ਆਪਾਂ ਸਮਝਦੇ ਆ ਵੀ ਮਾਡਰਨਿਟੀ ਉਹ ਹੈਗੀ ਆ ਵੀ ਬੜੀਆਂ ਬੜੀਆਂ ਆਧੁਨਿਕ ਕੋਠੀਆਂ ਨੇ, ਵੱਡੀਆਂ ਵੱਡੀਆਂ ਗੱਡੀਆਂ ਨੇ, ਕੰਬਾਈਨਾਂ ਨੇ, ਇਹ ਉਹ ਨਾ।
ਹੂੰ ਹੂੰ ਜੀ। ਹੂੰ ਜੀ ਜੀ। ਹੂੰ
ਅਸਲ 'ਚ ਆਧੁਨਿਕਤਾ ਇਹ ਹੈਗੀ ਆ ਵੀ ਤੁਹਾਡੇ ਮਨ ਕਿੰਨੇ ਸਾਫ਼ ਨੇ। ਹੁਣ ਪ੍ਰੋਫੈਸਰ ਐਂਥਨੀ ਸਮਿਥ ਨੇ ਇਹ ਗੱਲ ਕਹੀ ਹੈਗੀ ਆ, ਉਹ ਕਹਿੰਦੇ ਵੀ ਆਪਾਂ ਆਮ ਹੀ ਕਹਿੰਦੇ ਆ ਵੀ ਜਦੋਂ ਖਾੜਕੂ ਲਹਿਰਾਂ ਚੱਲਦੀਆਂ ਨੇ ਜਾਂ ਜੰਗ ਦਾ ਮੈਦਾਨ ਹੁੰਦਾ ਕੌਮਾਂ ਦੀ ਹੋਂਦ ਦੀ ਲੜਾਈ ਲਈ, ਤਾਂ ਸਭ ਤੋਂ ਵੱਧ ਸ਼ਹੀਦੀਆਂ ਜਿਹੜੇ ਸਭ ਤੋਂ ਗਰੀਬ ਔਰ ਪੇਂਡੂ ਬੱਚੇ ਕਰਦੇ ਨੇ, ਹਨਾ।
ਜੀ ਜੀ। ਹੂੰ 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 ਜੀ ਜੀ।
ਉਹ ਕਹਿੰਦਾ ਆਮ ਜਿਹੜੇ ਕਹਿੰਦਾ ਜਿਹੜਾ ਰਾਜਨੀਤੀ ਵਿੱਚ ਸ਼ਾਮਲ ਨੇ, ਚਾਹੇ ਪੁਲਿਸ ਅਫਸਰ ਨੇ, ਉਹ ਕਹਿੰਦੇ ਵੀ ਗਰੀਬੀ ਆ, ਅਨਇੰਪਲੋਇਮੈਂਟ ਆ, ਅਨਪੜ੍ਹ ਹੈ, ਪਤਾ ਨਹੀਂ ਵੀਹ ਕਿਸਮ ਦੇ ਖੇਖਣ ਕਰਦੇ ਆ।
ਹੂੰ ਹੂੰ ਹੂੰ
ਉਹ ਕਹਿੰਦਾ ਨਹੀਂ, ਐਵਰੀਥਿੰਗ is wrong. ਕਹਿੰਦਾ ਉਹ ਸਭ ਤੋਂ ਪਵਿੱਤਰ ਲੋਕ ਹੁੰਦੇ ਆ ਇਸ ਧਰਤੀ ਦੇ, ਉਹਨਾਂ ਨੂੰ ਆਧੁਨਿਕਤਾ ਦੇ ਸੱਪ ਨੇ ਆਪਣੀ ਜ਼ਹਿਰ ਨਾਲ ਡੰਗਿਆ ਨਹੀਂ ਹੁੰਦਾ।
ਜੀ ਜੀ। ਮਤਲਬ ਉਹਨਾਂ ਨੇ ਕੋਈ ਕੈਲਕੂਲੇਸ਼ਨਸ ਨਹੀਂ ਕਰਨੀਆਂ ਹੁੰਦੀਆਂ ਵੀ ਇੱਥੇ ਮੇਰਾ ਵਾਧਾ ਹੈ ਘਾਟਾ ਹੈ, ਵੀ ਇੱਥੇ ਮੇਰੇ ਗੁਰੂ ਦੀ ਬੇਅਦਬੀ ਹੋਈ ਹੈ ਤੇ ਮੈਂ ਇਹਦਾ ਜਿਹੜਾ ਹੈਗਾ ਵੀ ਦੋਸ਼ੀ ਨੂੰ ਸਜ਼ਾ ਦੇਣੀ ਹੈ।
ਕਦੇ ਆਂਦੇ ਹਾਂ ਹਾਂ ਬਸ ਹਾਂ, ਉਹ ਉਹਦੀ ਗੁਰੂ ਨਾਲ ਲਿਵ ਲੱਗੀ ਹੁੰਦੀ ਹੈ।
ਹੂੰ
ਸਾਨੂੰ ਆਧੁਨਿਕਤਾ ਦੀ ਜ਼ਹਿਰ ਨੇ ਡੰਗਿਆ ਹੋਇਆ ਹੈ। ਅਸੀਂ ਸਾਰੇ ਆਧੁਨਿਕਤਾ ਦੀ ਜ਼ਹਿਰ ਨਾਲ ਡੰਗੇ ਹੋਏ ਵਿਅਕਤੀ ਹਾਂ।
ਜੀ ਜੀ।
ਸਾਡਾ ਗੁਰੂ ਨਾਲ ਰਿਸ਼ਤਾ ਉਹ ਪਵਿੱਤਰ ਰਿਸ਼ਤਾ ਨਹੀਂ ਹੈ ਜਿਹੜਾ ਉਹ ਸਧਾਰਨ ਤੇ ਪੇਂਡੂ ਕਹਿ ਕੇ ਦੁਰਕਾਰੇ ਜਾਣ ਵਾਲੇ ਲੋਕਾਂ ਨਾਲ ਹੈ।
ਜੀ ਜੀ।
ਸੋ ਅੱਜ ਪਿੰਡ ਦੇ ਲੋਕਾਂ ਨੇ ਦੱਸਤਾ ਵੀ ਬਾਬਾ ਬਲਜੀਤ ਸਿੰਘ ਦੀ ਰਾਜਨੀਤੀ ਹੈ ਜਿਹੜੀ, ਉਹ ਪੰਥ ਦੀ ਰਾਜਨੀਤੀ ਨਾਲ ਮੇਲ ਨਹੀਂ ਖਾਂਦੀ।
ਹੂੰ ਹੂੰ ਹੂੰ
ਉਹਦੇ ਵਿੱਚ ਹਉਮੈ ਆ, ਉਹਦੇ ਵਿੱਚ ਲਾਲਚ ਹੈ, ਜਾਂ ਉਹਦੇ ਵਿੱਚ ਇੱਕ ਤਰ੍ਹਾਂ ਨਾਲ ਰਾਜਨੀਤਿਕ ਤੌਰ ਤੇ ਮੈਨੀਪੂਲੇਸ਼ਨ ਕਰਕੇ ਅੱਗੇ ਵਧਣ ਦੀ ਲਾਲਸਾ ਹੈਗੀ ਆ।
ਹੂੰ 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 ਜੀ ਜੀ। ਹੂੰ
ਸੋ ਬਾਬਾ ਜੀ ਨੂੰ ਹੁਣ ਇਹ ਇਹ ਆਪਣੇ ਅੰਦਰ ਆਤਮ ਚਿੰਤਨ ਕਰਨਾ ਚਾਹੀਦਾ ਵੀ ਉਹ ਪੰਥ ਦੀ ਮੁੱਖ ਧਾਰਾ ਵਿੱਚ ਆਉਣ ਤੇ ਪੰਥ ਨੂੰ ਪ੍ਰਵਾਨਿਤ ਹੋਣ। ਸਰਕਾਰਾਂ ਨੂੰ ਪ੍ਰਵਾਨਿਤ ਹੋਣ ਨਾਲ ਬਹੁਤੇ ਮਾਇਨੇ ਨਹੀਂ ਹੁੰਦੇ, ਪੰਥ ਨੂੰ ਪ੍ਰਵਾਨਿਤ ਹੋਣਾ ਵੱਧ ਜ਼ਰੂਰੀ ਹੈ।
ਜੀ ਬਿਲਕੁਲ ਜੀ।